ਨਹੀਂ ਲੈ ਸਕਦੇ ਹਜ਼ਾਰ ਰੁਪਈਆ ਦਾ।
ਕੋਈ ਗੱਲ ਨੀ।
ਫੋਨ ਨਹੀਂ ਮਿਲਦਾ, ਨੰਬਰ ਸਰਕਾਰੀ ਹੈ ਕਾਕਾ।
ਸਰਕਾਰੀ ਹੈਗਾ ਫਿਰ ਸੇ- ਹੁਣ ਅਸੀਂ ਕੀ ਤੋਂ ਲਈਏ?
ਕੱਢਣੀਆਂ ਦਾਰੂਆਂ ਦੋ ਦਸ ਬੋਤਲ ਵੇਚ ਕੇ ਦਾ ਮੋਬਾਈਲ ਨਹੀਂ ਲੈ ਸਕਦੇ।
ਨਹੀਂ, ਹੁਣ ਤੋਂ ਖਾਣ ਪੀਣ ਬਣ
ਉਹਦੇ ਖਾਣ ਪੀਣ ਜੋਗਰੀ ਬਣਾਉਣੇ ਸੀ, ਕਿਹੜਾ ਵੇਚਣ ਜੋਗਰੀ ਬਣਾਉਣੇ
ਇਹ
ਜਾਂਦੇ ਬੰਦੇ।
ਆ।
ਸਰਕਾਰੀ ਨੰਬਰ ਨੇ ਬਾਬਾ।
ਕੋਈ ਬੋਝ ਬਚਾ ਕੇ ਤਰਨਾ
ਓਹੋ,
ਚੱਲ
ਬਾਜੂ ਮੁੰਡੇ ਨੂੰ ਬੁਲਾ ਲਾਂਗੇ, ਨਾਲੇ ਸਾਡਾ ਪਿੰਡ ਛੁੱਟ ਜੂ, ਛੋਟਾ ਖਾਣ ਪੀਣ ਕਰਨਾ ਚਾਹੀਏ ਤੁਹਾਨੂੰ
ਸਾਡਾ ਹੋਰ
ਇਹ ਮੋਬਾਈਲ ਤਾਂ ਮਿਲਦਾ ਨੀ ਨੰਬਰ ਪਹਿਲਾਂ ਬਾਹਰ- ਬਾਹਰੋਂ ਮੋਬਾਈਲ ਲੈ ਲਓ ਕੋਈ।
ਲਵਾ ਦਾਂਗੇ।
ਬੜੇ ਕਸੂਤੀ ਤੋਂ ਆ ਗਏ ਬਾਈ ਸੁਖਦੇਵਾ, ਬੜੇ ਕਸੂਤੀ ਤੋਂ ਆ ਗਏ।
ਹੁਣ ਜਦੋਂ ਸਾਨੂੰ ਬਾਹਰ ਭੇਜ ਦਿਓ, ਫੜ ਲਿਆਂ ਦੇ ਦਿਓ, ਨਹੀਂ ਤੁਸੀਂ ਮੰਗਾ ਕੇ ਦੇ ਦਿਓ ਕਿਸੇ ਤੋਂ।
ਨਾ ਨਾ, ਅਸੀਂ ਨਹੀਂ ਦੇ ਸਕਦੇ ਮੋਬਾਈਲ। ਹਾਂਜੀ,
ਜਨਾਬ, ਜਦੋਂ ਇੰਨੇ ਸਾਡੇ ਕਰਦੇ ਨੇ, ਚਲੋ ਦੇ ਦਿੰਦੇ ਆ।
ਗੱਲ ਗਲਤ ਨਾ ਹੋਵੇ ਤੇ ਕੋਈ।
ਨਾ ਨਾ, ਅਸੀਂ ਕੀ ਕਰਦੇ, ਅਸੀਂ ਤਾਂ ਇਕੱਲੇ ਮੁੰਡੇ ਨੂੰ ਬੁਲਾਉਣਾ ਬਸ।
ਨਾ ਦੇਖੀ ਜਾਊ, ਕੁਝ ਨਹੀਂ ਹੁੰਦਾ, ਚਲੋ ਦੇ ਦਿੰਦੇ ਆ। ਲਓ ਜੀ,
ਮੈਂ ਆਪ ਹੀ ਕਹਿ।
ਹੈਲੋ, ਹਾਂ ਬਾਪੂ, ਕੀ ਹੋ ਗਿਆ?
ਉਹ ਬਾਈ ਐਂ ਕਰਕੇ ਕੰਮ ਹੋ ਗਿਆ, ਤੂੰ ਤਾਂ ਵਗ ਗਿਆ ਪਾਸੇ। ਮੈਂ ਤਾਂ ਥਾਣੇ 'ਚ ਬੈਠਿਆ, ਭੱਠੀ ਦਾ ਕੇਸ ਪੈ ਗਿਆ ਥਾਣੇਦਾਰ ਪਾ ਨੂੰ।
ਥਾਣੇ 'ਚ?
ਹੁਣ ਦੱਸੋ ਵੀ ਕਿਵੇਂ ਨਿਬੜੇ? ਤੂੰ ਬੰਦੇ ਲਿਆ, ਬੰਦੇ ਲਿਆ ਕੇ ਉਹਦੇ ਥੋੜਾ ਬੜਾ ਕਰਦੇ ਮੁਲਾਜ਼ਮਾਂ ਦਾ ਧੰਦਾ ਨਹੀਂ, ਭੱਠੀ ਦਾ ਕੇਸ ਪੈਂਦਾ, ਪੰਜ ਸਾਲ ਦੀ ਜੇਲ੍ਹ ਹੈ ਸਿੱਧੀ, ਥਾਣੇਦਾਰ ਨੇ ਕਹਿਤਾ।
ਅੱਛਾ, ਮੈਂ ਤੈਨੂੰ ਕਿੰਨਾ ਤਾਂ ਸਮਝਾਇਆ ਸੀ, ਮੈਂ ਕਿਹਾ ਚੱਕਰਾਂ 'ਚ ਨਾ ਪੈ ਤੂੰ, ਤੂੰ ਕਿਹੜਾ ਹਟਿਆ?
ਉਹ ਗਲਤੀ ਹੋਈ ਤੈਂ ਮੈਨੂੰ ਬਹੁਤ ਸਮਝਾਇਆ ਵੀ ਬਾਪੂ ਦਾਰੂ ਨਾ ਕੱਢਿਆ ਕਰ। ਮੈਂ ਤਾਂ ਰੰਗੇ ਹੱਥੀਂ ਭੱਠੀ ਫੜਦੀ ਬਾਈ, ਅਠਾਰਾਂ ਬੋਤਲਾਂ ਫੜ ਲਈਆਂ ਮੁਲਾਜ਼ਮਾਂ ਨੇ। ਹੁਣ ਦੇਖ ਲੈ ਕਿਵੇਂ ਬਣਨੀ ਚਾਹੀਦੀ ਆ ਬਾਈ ਪੁੱਤਰ ਰੱਖੀ ਤੂੰ ਛਡਾ ਕੇ ਲਿਜਾ ਮੈਨੂੰ, ਮੈਂ ਤਾਂ ਕਸੂਤਾ ਅੜ ਗਿਆ, ਨਾਲੇ ਮੈਨੂੰ ਬੇਸ਼ਰਮੀ ਆਉਂਦੀ ਹੈ। ਤੈਂ ਬਹੁਤ ਕਿਹਾ ਡੱਬਾ ਨਾਲੇ ਤੂੰ ਲਿਆ ਦਿਆ ਕਰੇ, ਉਹ ਪੀ ਜਾ ਕਰਾਂ, ਨਾਲੇ ਕੱਢ ਕੱਢ ਕੇ ਪੀ ਗਿਆ। ਮੈਂ ਬੇਸਬਰਾ ਹੋ ਗਿਆ, ਮੈਨੂੰ ਤਾਂ ਲੱਗਦਾ ਮੇਰੇ ਨਾਲ ਦੇ ਬੰਦੇ ਦੀ ਬੇਈਮਾਨਾ ਕਰ ਲਿਆ ਉਹਨੇ ਫੜਾਇਆ। ਹਾਂ,
ਉਹ ਤੂੰ ਬਾਹਲੀਆਂ ਗੱਲਾਂ ਨਾ ਮਾਰ ਹੁਣ, ਚੱਲ ਮੋਬਾਈਲ ਸਾਡਾ।
ਲੈ ਫੜਾ ਫੜਾ ਫੋਨ।
Hello hello.
ਤੇ ਕੁੱਟਾ।
ਹਾਂ ਬਾਈ।